ਲੁਧਿਆਣਾ ਦੇ ਵਿੱਚ ਇੱਕ ਘਰ ਦੇ ਉੱਤੇ ਹਮਲਾ ਹੋਇਆ ਹੈ। ਤੁਹਾਨੂੰ ਤਸਵੀਰਾਂ ਦਿਖਾ ਦਈਏ ਜਿਸ ਘਰ ਦੇ ਉੱਤੇ ਤਾਬੜਤੋੜ ਇੱਟਾਂ ਚੱਲੀਆਂ ਨੇ। ਕਾਰਨ ਕੀ ਹੈ, ਪਰਿਵਾਰ ਨਾਲ ਜਾਣ ਲਵਾਂਗੇ ਕਿ ਕਿਸ ਕਾਰਨ ਦੇ ਇੰਨੀ ਬੁਰੀ ਤਰੀਕੇ ਦੇ ਨਾਲ ਜਿਹੜੀ ਦਹਿਸ਼ਤਗਰਦੀ ਮਚਾਈ ਗਈ ਹੈ ਕਿ ਘਰ ਦੇ ਉੱਤੇ ਪਹਿਲਾਂ ਗਲੀ ਦੇ ਵਿੱਚੋਂ ਇੱਟਾਂ ਚੱਲਦੀਆਂ ਨੇ ਤੇ ਉਸ ਤੋਂ ਬਾਅਦ ਨਾਲ ਦੀਆਂ ਛੱਤਾਂ ਦੇ ਉੱਤੋਂ ਇੱਕੋ ਦਮ ਇੱਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਘਰ ਦੇ ਵਿੱਚ ਲੱਗੇ ਸਾਰਾ ਸਮਾਨ ਭੰਨ ਦਿੱਤਾ ਜਾਂਦਾ ਹੈ। ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਇਹ ਕੀ ਮਾਮਲਾ ਹੋਇਆ ਕਿ ਇੰਨੀਆਂ ਇੱਟਾਂ ਘਰ ਦੇ ਉੱਤੇ ਚੱਲ ਗਈਆਂ?
ਇੱਟਾਂ ਹੁਣ ਆਪਾਂ ਆਪਣੇ ਕੈਮਰੇ 'ਚ ਹੈਗੀਆਂ ਨੇ ਜੀ, ਤੋਂ ਜਿਹੜੀ ਜਿਹੜੀ ਤੋੜ ਭੰਨ ਹੋਈ ਹੈ, ਉਹ ਆਪਣਾ ਦੇਖ ਸਕਦੇ ਹੋ ਤੁਸੀਂ।
ਕਾਰਨ ਕੀ ਸੀਗਾ?
ਤੇ ਕਾਰਨ ਉਹੀ ਹੈ ਕਿ ਮਤਲਬ ਕੁੜੀ ਨੂੰ ਮਤਲਬ ਟੌਰਚਰ ਕਰ ਰਹੇ ਨੇ। ਕੁਆਰੀ ਕੁੜੀ ਹੈ, ਮੰਗਣੀ ਹੋਈ ਪਈ ਹੈ ਤੇ ਉਹਨੂੰ ਕਹਿ ਰਹੇ ਨੇ ਆਪਣੇ ਨਾਲ ਰਹਿ ਪੈ, ਪੈਸੇ ਖਵਾਵਾਂਗੇ, ਇਹ ਮੈਂ ਤੁਹਾਨੂੰ ਵਧੀਆ ਰੱਖਾਂਗਾ, ਆਪਾਂ ਘੁੰਮਾ ਫਿਰਾਂਗੇ। ਤੇ ਅੱਜ 4-5 ਮਹੀਨੇ ਹੋ ਗਏ, ਸਾਨੂੰ ਇੰਨਾ ਤੰਗ ਕੀਤਾ ਹੈ। ਕੁੜੀ ਰੋ ਰੋ ਕੇ ਅੰਦਰ ਲੁੱਕ ਕੇ ਰਹਿੰਦੀ ਹੈ ਤੇ ਦਿਨ ਵਿੱਚ ਕਿੰਨੇ ਗੇੜੇ ਮਾਰਦੇ ਨੇ। ਕਹਿੰਦੇ ਨੇ ਸਾਡਾ ਸਰੀਰ ਦੇਖੋ, ਸਾਡੀ ਤਾਕਤ ਦੇਖੋ, ਤੂੰ ਰਿਸ਼ਤਾ ਕਰਾਇਆ ਪਿਆ, ਕਿੱਦਾਂ ਦੇ ਮੁੰਡੇ ਨਾਲ ਕਰਾਇਆ ਪਿਆ, ਉਹ ਰਿਸ਼ਤਾ ਤੁੜਾ ਲੈ, ਮੇਰੇ ਨਾਲ ਗੱਲ ਕਰ ਲੈ। ਤੇ ਆਪਾਂ ਕਹਿੰਦੇ ਆ ਚਲੋ ਵਧੀਆ ਘਰੇ ਰਿਸ਼ਤਾ ਹੋਇਆ ਪਿਆ, ਆਪਾਂ ਕੰਪਲੇਂਟ ਨਹੀਂ ਕੀਤੀ, ਆਪਾਂ ਕਿਸੇ ਨਾਲ ਸ਼ੋਅ ਨਹੀਂ ਕੀਤੀ, ਕੋਈ ਗੱਲ ਨਹੀਂ। ਤੇ ਅੱਜ 4-5 ਮਹੀਨੇ ਤੋਂ ਇਹ ਗੱਲ ਹੋ ਰਹੀ ਹੈ। ਫਿਰ ਅੱਜ ਜਦੋਂ ਉਹਨਾਂ ਨੇ ਘਰ ਤੇ ਆ ਕੇ ਹਮਲਾ ਕੀਤਾ, ਕੁੜੀ ਤੇ ਜ਼ਬਰਦਸਤੀ ਕੀਤੀ, ਇਹਦੇ ਨਾਲ ਤੋੜ ਭੰਨ ਕੀਤੀ, ਇਹਨੂੰ ਮਤਲਬ ਇੱਦਾਂ ਆਪਣਾ ਜਿੱਦਾਂ ਰੇਪ ਦਾ ਹੁੰਦਾ ਹੈਗਾ ਉੱਦਾਂ ਇਹਨੂੰ।
ਮਤਲਬ ਜ਼ਬਰਦਸਤੀ ਚੱਕ ਕੇ ਲੈ ਕੇ ਚੱਲੇ ਸੀ ਕਹਿੰਦੇ ਨਾਲ।
ਹਾਂ, ਕੋਠੇ ਤੇ ਲੈ ਕੇ ਚਲੇ। ਮੈਂ ਸਾਹਮਣੇ ਕੱਪੜੇ ਛਾਂਟ ਰਹੀ ਸੀਗੀ, ਫਿਰ ਮੈਂ ਤੇ ਰੌਲਾ ਸਮਝ ਕੇ ਗਈ, ਮੈਂ ਤੇ ਜਾ ਕੇ ਦੇਖਿਆ, ਮੈਂ ਕਿਹਾ ਹਾਏ ਮੇਰੀ ਕੁੜੀ ਨਾਲ ਕੀ ਹੋ ਰਿਹਾ? ਦੇਖੇ ਤਾਂ ਮੁੰਡੇ ਅੰਦਰ ਸੀਗੇ। ਮੈਂ ਕਿਹਾ ਪਰੇ ਹਟੋ, ਪਰੇ ਹਟੋ। ਉਹਨਾਂ ਨੇ ਇੱਦਾਂ ਮੁੱਕਾ ਮਾਰਿਆ, 10 ਮਿੰਟ ਤੱਕ ਮੈਨੂੰ ਹੋਸ਼ ਨਹੀਂ ਮੈਂ ਕਿੱਥੇ ਹਾਂ ਕਿੱਥੇ ਨਹੀਂ, ਮੈਂ ਬੌਂਦਲ ਗਈ। ਫਿਰ ਮੈਂ ਕਿਹਾ ਹੁਣ ਮੈਂ ਕਰਾਂ ਤੇ ਕੀ ਕਰਾਂ? ਆਵਾਜ਼ਾਂ ਮਾਰੀਆਂ, ਮੇਰੇ ਭਰਾ ਨੂੰ ਮਾਰੀਆਂ, ਮੈਂ ਕਿਹਾ ਆਓ ਆਓ ਆਓ। ਇਹ ਆਏ ਤੇ ਭਰਾ ਦੇ ਮੁੰਡੇ ਨੂੰ ਉਹਨਾਂ ਨੇ ਪਤਾ ਨਹੀਂ ਕੀ ਹੱਥ ਵਿੱਚ ਪਾਏ ਹੋਏ ਸੀਗੇ, ਉਹ ਮਾਰੇ। ਪੰਚ ਸੀ, ਪਤਾ ਨਹੀਂ ਕੀ ਉਹਨੂੰ ਕਹਿੰਦੇ ਨੇ, ਤੇ ਵਿਚਾਰੇ ਨੂੰ ਉਹਨੂੰ ਮਾਰਿਆ, ਮੈਨੂੰ ਮਾਰਿਆ, ਮੇਰੇ ਛੋਟੇ ਮੁੰਡੇ ਨੂੰ ਮਾਰਿਆ। ਉਹ ਕੋਈ ਲੜਨ ਵਾਲਾ ਨਹੀਂ, ਉਹਨੂੰ ਕੋਈ ਗੱਲਬਾਤ ਵੀ ਨਹੀਂ ਆਉਂਦੀ। ਹੁਣ ਆਪਾਂ ਉਹਨੂੰ ਕਹਿੰਦੇ ਆਪਾਂ ਮੀਡੀਆ ਦੇ ਸਾਹਮਣੇ ਬੋਲ, ਉਹ ਕਹਿੰਦਾ ਮੰਮੀ ਮੈਨੂੰ ਬੋਲਣਾ ਨਹੀਂ ਆਉਂਦਾ ਹੈਗਾ। ਉਹ ਬਿਲਕੁਲ ਕਮਜ਼ੋਰ ਮੁੰਡਾ ਹੈਗਾ, ਘਰ ਵਾਲਾ ਮੇਰਾ ਬਿਮਾਰ ਹੈ। ਤੇ ਮੈਂ ਕਵਾਂ ਤੇ ਕਿਹਨੂੰ ਕਵਾਂ, ਇਨਸਾਫ ਲਈਏ ਤੇ ਕਿਹਨੂੰ ਕਹੀਏ? ਕੱਲ੍ਹ ਕੰਪਲੇਂਟ ਲਿਖਾਉਣ ਗਈ ਤੇ ਮੈਨੂੰ ਫੋਨ ਕਰਕੇ ਕਹਿੰਦਾ ਤੁਸੀਂ ਕੰਪਲੇਂਟ ਵਾਪਸ ਲੈ ਲਓ, ਜੇ ਕੰਪਲੇਂਟ ਕੀਤੀ ਤੇ ਤੁਹਾਡੇ ਆਪਾਂ ਤੋੜ ਭੰਨ ਕਰ ਦੇਵਾਂਗੇ, ਇੱਟ ਤੋਂ ਇੱਟ ਵਜਾ ਦੇਵਾਂਗੇ।
ਫਿਰ ਆਪਾਂ ਆਏ ਨਹੀਂ ਉੱਥੇ, ਥਾਣੇਦਾਰ ਕਹਿਣ ਲੱਗਿਆ ਕੋਈ ਨਹੀਂ ਕਰਦਾ, ਆਪਾਂ ਤੁਹਾਡਾ ਦੇਖਦੇ ਹਾਂ, ਕਰਦੇ ਹਾਂ। ਇੰਨੀ ਦੇਰ ਉਹਨਾਂ ਨੇ ਆ ਕੇ ਦੇਖਿਆ ਤੇ ਤੋੜ ਭੰਨ ਕੀਤੀ ਪਈ। ਛੋਟੀ ਕੁੜੀ ਨੂੰ ਵੀ ਮਤਲਬ ਉਹਨੂੰ ਵੀ ਧੱਕਾ ਮੁੱਕਾ ਕਰਕੇ 50-60 ਹਜ਼ਾਰ ਰੁਪਈਆ ਸੀਗਾ ਉਹ ਉਹਦੇ ਕੋਲ ਵੀ ਛੇ ਲੈ ਗਏ। ਫਿਰ ਮੈਂ ਕਿਹਾ ਦੇਖੋ ਜੀ, ਇਹ SHO ਨੂੰ ਕਿਹਾ, ਥਾਣੇਦਾਰ ਨੂੰ ਕਿਹਾ, ਦੇਖੋ ਜੀ ਘਰੇ ਇੱਟ ਭੰਨ ਕਰਦੇ ਪਏ ਨੇ। ਜਦੋਂ ਮੈਂ ਲੈ ਕੇ ਆਈ, ਉਹਨਾਂ ਨੂੰ ਮੌਕਾ ਦਿਖਾਇਆ, ਉਹ ਭੱਜ ਗਏ। ਭੱਜ ਗਏ ਤੇ ਸਾਰੀ ਰਾਤ ਨਹੀਂ, ਸਵੇਰੇ 5 ਵਜੇ ਆਏ ਤੇ ਆਂਦੇ ਹੀ ਘਰੇ ਫਿਰ ਸਾਡੇ ਘਰੇ ਇੱਟਾਂ ਉਹਨਾਂ ਨੇ ਮਾਰੀਆਂ। ਉੱਥੇ ਇੱਟਾਂ ਮਾਰ ਮੂਰ ਕੇ ਕਹਿੰਦੇ ਕੰਪਲੇਂਟ ਲੈਣੀ ਕਿ ਵਾਪਸ ਨਹੀਂ ਲੈਣੀ। ਫਿਰ ਮੈਂ ਕਿਹਾ ਮੈਂ ਜਾਂਦੀ ਹਾਂ ਥਾਣੇ 'ਚ ਤੇ ਤੂੰ ਮੈਂ ਕੰਪਲੇਂਟ ਨਹੀਂ ਲੈ ਸਕਦੀ, ਜਦੋਂ ਮੇਰੀ ਕੁੜੀ ਦੀ ਬਦਨਾਮੀ ਹੋ ਗਈ ਤੇ ਮੈਂ ਕੀ ਉਹਦੇ 'ਚ ਹੁਣ ਮੇਰਾ ਕੀ ਰਹਿ ਗਿਆ? ਮੈਂ ਆਪਣਾ ਇਨਸਾਫ ਲੈਣਾ, ਬੱਚਿਆਂ ਨੂੰ ਬਚਾਉਣਾ।
ਤੇ ਜਿਸ ਕੁੜੀ ਨਾਲ ਸਾਰਾ ਹੋਇਆ, ਉਹਨਾਂ ਨਾਲ ਵੀ ਗੱਲਬਾਤ। ਇਹ ਕਿਵੇਂ ਹੋਇਆ, ਕਿਵੇਂ ਵਾਪਰਿਆ ਸਾਰਾ ਮਾਮਲਾ, ਕੀ ਹੋਇਆ ਸੀਗਾ?
ਆਹ ਮੁੰਡੇ ਮੈਨੂੰ 2-4 ਮਹੀਨੇ ਦੇ ਤੰਗ ਕਰੀ ਜਾ ਰਹੇ ਸੀਗੇ।
ਅੱਛਾ ਜੀ।
ਕਹਿ ਰਹੇ ਸੀ ਮੇਰੇ ਨਾਲ ਗੱਲ ਕਰੋ, ਗੱਲ ਕਰੋ, ਫਰੈਂਡਸ਼ਿਪ ਕਰੋ, ਟੌਰਚਰ ਕਰ ਰਹੇ ਸੀਗੇ। 2-4 ਮਹੀਨੇ ਹੋ ਗਏ ਤੇ ਫਿਰ ਇੱਥੇ ਕੱਲ ਵਿਆਹ ਸੀਗਾ ਤੇ ਗਲੀ ਮਹੱਲੇ 'ਚ ਫਿਰ ਉਹਨਾਂ ਨੇ ਸ਼ਰਾਬਾਂ ਸ਼ਰੂਬਾਂ ਪੀਤੀਆਂ ਹੋਈਆਂ ਸੀ। ਫਿਰ ਉਹ ਸ਼ਰਾਬਾਂ ਸ਼ਰੂਬਾਂ ਪੀ ਕੇ ਘਰੇ ਸਾਡੇ ਆ ਵੜ ਗਏ ਦੁਪਹਿਰ ਦੇ ਟਾਈਮ, 3 ਵਜੇ ਦੇ ਟਾਈਮ ਤੇ। ਫਿਰ ਮੇਰੇ ਨਾਲ ਜੋਰਾ ਜਬਰੀ ਕਰਨ ਲੱਗ ਪਏ। ਫਿਰ ਮੇਰੇ ਭਰਾ ਨੂੰ ਮੈਂ ਬੁਲਾਇਆ ਫੋਨ ਕਰਕੇ, ਮੇਰੇ ਭਰਾ ਆਏ, ਮਾਮੇ ਦੇ ਮੁੰਡੇ ਤੇ ਦੂਜਾ ਮੇਰਾ ਭਰਾ ਛੋਟਾ ਹੈ। ਉਹ ਵੱਡੇ ਵੱਡੇ ਬਹੁਤ ਮੁੰਡੇ ਨੇ, ਉਹਨਾਂ ਨੇ ਬਹੁਤ ਕੁੱਟਿਆ ਮੇਰੇ ਭਰਾ ਨੂੰ, ਮੇਰੀ ਮੰਮੀ ਨੂੰ ਬਹੁਤ ਕੁੱਟਿਆ ਉਹਨਾਂ ਨੇ ਸ਼ਰਾਬਾਂ ਪੀ ਪੀ ਕੇ। ਸਾਡੇ ਘਰੇ ਉਹਨਾਂ ਨੇ ਹਮਲਾ ਵੀ ਕੀਤਾ, ਇੱਟਾਂ ਵੀ ਮਾਰੀਆਂ ਬਹੁਤ। ਮੇਰੇ ਮਾਮੇ ਦੇ ਘਰੇ ਵੀ ਬਹੁਤ ਸਾਰੀ ਤੋੜ ਫੋੜ ਕਰਕੇ ਗਏ ਨੇ।
ਕਹਿੰਦੇ ਜ਼ਬਰਦਸਤੀ ਤੁਹਾਨੂੰ ਨਾਲ ਵੀ ਚੱਕ ਕੇ ਲੈ ਕੇ ਚੱਲੇ ਸੀ?
ਹਾਂਜੀ, ਲੈ ਕੇ ਚੱਲੇ ਸੀਗੇ। ਫਿਰ ਗਲੀ ਮਹੱਲੇ ਵਾਲੇ ਸੀਗੇ ਨਾ ਉਹਨਾਂ ਦੇ ਸਾਹਮਣੇ, ਫਿਰ ਉਹਨਾਂ ਨੇ ਫਿਰ ਛੋੜ ਕੇ ਭੱਜ ਗਏ, ਸਕੂਟਰ ਲੈ ਕੇ ਸਾਰੇ ਭੱਜ ਗਏ। ਪਹਿਲਾਂ ਨੇ ਉਹਨਾਂ ਨੇ ਕਿਹਾ ਵੀ ਸਾਰੇ ਸੁੱਤੇ ਹੋਏ ਨੇ, ਫਿਰ ਉਹਨਾਂ ਨੇ ਹਮਲਾ ਪਹਿਲਾਂ ਕੀਤਾ ਸਾਡੇ ਘਰੇ ਆ ਕੇ।
ਠੀਕ।
ਫਿਰ ਗਲੀ ਮਹੱਲੇ ਵਾਲੇ ਸ਼ੋਰ ਸਮਝ ਕੇ ਸਾਰੇ ਫਿਰ ਉੱਠ ਪਏ, ਗਲੀ ਮਹੱਲੇ ਵਾਲੇ ਆਏ ਸਾਰੇ।
ਅੱਛਾ, ਤੇ ਹੁਣ ਪੁਲਿਸ ਕੀ ਕਹਿ ਰਹੀ ਹੈ ਤੁਹਾਨੂੰ?
ਹਾਂਜੀ। ਪੁਲਿਸ ਕਹਿ ਰਹੀ ਹੈ ਕਿ 4 ਵਜੇ ਦਾ ਟਾਈਮ ਦਿੱਤਾ ਉਹਨਾਂ ਨੇ, ਬੁਲਾਇਆ ਹੈਗਾ ਉਹਨਾਂ ਨੂੰ ਵੀ ਤੇ ਸਾਨੂੰ ਵੀ।
4 ਵਜੇ ਦਾ ਟਾਈਮ ਦੇ, ਕੱਲ੍ਹ ਦੇ ਉਹਨਾਂ ਨੂੰ ਨਹੀਂ ਫੜਿਆ,
ਠੀਕ।
ਕੱਲ੍ਹ ਦੇ ਉਹਨਾਂ ਨੂੰ ਫੜੇ ਨਹੀਂ, ਕੋਈ ਵੀ ਕਾਰਵਾਈ ਨਹੀਂ ਕਰ ਰਹੇ ਹੈਗੇ।
ਅੱਛਾ, ਕੱਲ੍ਹ ਦਾ ਹਾਲੇ ਤੱਕ ਫੜਿਆ ਨਹੀਂ?
ਹਾਂ। ਹਾਂਜੀ, ਸਾਨੂੰ ਮਾਰ ਪੀਟ ਕੇ ਵੀ ਚਲੇ ਗਏ ਨੇ, ਹਲੇ ਤੱਕ ਉਹ ਫੜੇ ਨਹੀਂ ਜਾ ਰਹੇ ਹੈਗੇ, ਇਨਸਾਫ ਹੀ ਨਹੀਂ ਮਿਲ ਰਿਹਾ ਹੈਗਾ
ਸਾਨੂੰ ਇਨਸਾਫ।
ਠੀਕ।
ਸਾਨੂੰ।
ਤੇ ਜਿਸ ਲੜਕੇ ਨੇ ਉਹ ਕੁੱਟਿਆ ਮਾਰਿਆ ਗਿਆ, ਇਹ ਕਿਵੇਂ ਵਾਪਰਿਆ ਸਾਰਾ ਘਟਨਾ, ਕਿਵੇਂ ਹੋਈ ਸੀਗੀ?
ਹੁਣ 2 ਦਿਨ, 2-4 ਮਹੀਨੇ ਹੋ ਗਏ, 2-4 ਮਹੀਨੇ ਹੋ ਗਏ। ਮੇਰੇ ਕਿਸੇ ਕਿਹੜੇ ਯਾਰ ਦੋਸਤ ਨੇ ਦੱਸਿਆ ਇੱਧਰ ਗਲੀ ਮੁਹੱਲੇ ਦੇ ਕਿ ਵੀ ਆ ਵੀ ਤੇਰੀ ਸਾਡੀ ਭੈਣ ਆ, ਵੀ ਇਹ ਮੁੰਡੇ ਤੇ ਉਹਨੂੰ ਰੋਜ਼ ਛੇੜਦੇ ਆ, ਟਾਈਮ ਚੱਕਦੇ ਹੁੰਦਾ, ਸਾਰਾ ਕੁਛ ਕਰਦੇ ਆ। ਫਿਰ ਮੈਨੂੰ ਪਤਾ ਲੱਗ ਗਿਆ ਕਿ ਇਹ ਗੱਲ ਆ। ਫਿਰ ਮੈਂ ਉਹਨਾਂ ਘਰੇ ਉਲਾਂਭਾ ਵੀ ਦੇਣ ਗਿਆ। ਫਿਰ ਉਹਨਾਂ ਨੇ ਮੈਨੂੰ ਗਾਲਾਂ ਗੁਲਾਂ ਉਦੋਂ ਕੱਢੀਆਂ, ਗਾਲਾਂ ਗੁਲਾਂ ਕੱਢ ਕੇ ਭਜਾ ਤਾ ਕਿ ਸਾਡੇ ਇੱਦਾਂ ਦੀ ਕੋਈ ਗੱਲਬਾਤ ਨਹੀਂ। ਫਿਰ ਜਦੋਂ ਮੈਂ 2-3 ਦਿਨ ਹੋਏ ਆ, ਫਿਰ ਜਦੋਂ ਮੈਂ ਦੇਖਿਆ ਕਿ ਹਾਂ ਇਹ ਸੱਚੀ ਉਹ ਮਤਲਬ ਇੰਸਟਾ 'ਤੇ ਚੈਟ ਚੂਟ ਫੜੀ ਗਈ, ਮੈਨੂੰ ਫੋਟੋ ਫੂਟੋ ਦਿਖਾ ਤੇ। ਫਿਰ ਮੈਂ ਇਹਨਾਂ ਦੇ ਘਰੇ ਆ ਕੇ ਫਿਰ ਮੈਂ ਫੋਟੋਆਂ ਦਿਖਾਈ। ਫਿਰ ਇਹਨਾਂ ਨੇ ਮੈਨੂੰ ਗਾਲਾਂ ਗੁਲਾਂ ਕੱਢ ਕੇ ਫਿਰ ਭੇਜਤਾ। ਜਦੋਂ ਕੱਲ੍ਹ ਸ਼ਰਾਬਾਂ ਪੀ ਕੇ ਆ ਰਹੇ ਸੀਗੇ, ਫਿਰ ਮੇਰੀ ਭੈਣ ਨੂੰ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਫਿਰ ਲਿਜਾਣ ਦੀ ਕੋਸ਼ਿਸ਼ ਕੀਤੀ। ਫਿਰ ਆਪਾਂ ਆ ਗਏ। ਫਿਰ ਆਪਾਂ ਦੋ ਭਰਾ ਆਏ ਸੀ, ਫਿਰ ਆਪਾਂ ਛੁਡਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਉਦੋਂ ਹੀ ਪੰਚ ਕੱਢ ਕੇ ਫਿਰ ਮੇਰੇ ਇੱਧਰ ਮਾਰਤਾ ਮੂੰਹ 'ਤੇ, ਫਿਰ ਮੇਰੇ ਪਸਲੀਆਂ 'ਤੇ ਮਾਰੀਆਂ, ਫਿਰ ਮੇਰੇ ਭਰਾ ਦੇ ਬੁੱਲ੍ਹ 'ਤੇ ਮਾਰੇ, ਇੱਧਰ ਇੱਧਰ ਮਾਰੇ। ਕਹਿੰਦੇ ਤੁਸੀਂ ਸਾਡਾ ਮੁਕਾਬਲਾ ਨਹੀਂ ਕਰ ਸਕਦੇ, ਆਪਾਂ ਬਦਮਾਸ਼ੀ ਕਰਦੇ ਹਾਂ, ਆਪਾਂ ਕੁੜੀਆਂ ਚੱਕ ਕੇ ਲੈ ਜਾਵਾਂਗੇ, ਵੀ ਇੱਦਾਂ ਇਹਦੇ ਨਾਲ ਸਾਡੀ ਫਰੈਂਡਸ਼ਿਪ ਆ, ਇੱਦਾਂ ਉੱਦਾਂ ਗੱਲਬਾਤ ਆ।
ਅੱਛਾ, ਤੁਸੀਂ ਇਹ ਵਿਰੋਧ ਨਹੀਂ ਕੀਤਾ ਕਿ ਮੇਰੀ ਭੈਣ ਦਾ ਵਿਆਹ ਤੈਅ ਹੋਇਆ ਹੋਇਆ?
ਹਾਂਜੀ, ਮੈਂ ਕਿਹਾ ਮੇਰੀ ਭੈਣ ਦੀ ਅੰਗੇਜਮੈਂਟ ਹੋਈ ਪਈ ਆ। ਮੈਂ ਕਿਹਾ ਤੁਸੀਂ ਇੱਦਾਂ ਕਰਦੇ ਗਲਤ ਆ। ਕਹਿੰਦੇ ਨਹੀਂ, ਆਪਾਂ ਵੀ ਤੇਰੀ ਭੈਣ ਨਾਲ ਵਿਆਹ ਕਰਾ ਲੈਣਾ, ਇੱਦਾਂ ਕਰਾ ਲੈਣਾ, ਇੱਦਾਂ ਕਰਾ ਲੈਣਾ। ਮੈਂ ਕਿਹਾ ਨਹੀਂ, ਇੱਦਾਂ ਦੀ ਗੱਲ ਥੋੜ੍ਹੀ ਆ। ਫਿਰ ਉਹਨਾਂ ਨੇ ਮੇਰੇ ਪੰਚ ਕੱਢ ਕੇ ਫਿਰ ਮੇਰੇ ਇੱਧਰੋਂ ਫੜਿਆ। ਮੈਂ ਕਿਹਾ ਛੱਡ, ਆ ਕੀ ਕਰ। ਫਿਰ ਉਹਨਾਂ ਨੇ ਛੁਡਾ ਕੇ ਨਾਲ ਹੀ ਮੇਰੇ ਪੰਚ ਮਾਰਤਾ।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਹਮਲਾ ਹੋਇਆ ਤੇ ਗੁੰਡਾਗਰਦੀ ਪੂਰੀ ਤਰੀਕੇ ਨਾਲ ਕੀਤੀ ਗਈ ਹੈ ਤੇ ਹੁਣ ਇਹ ਘਰ ਦੇ ਵਿੱਚ ਇੱਟਾਂ ਹੱਲੇ ਤੱਕ ਖਿਲਰੀਆਂ ਹੋਈਆਂ ਨੇ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਕੀ ਸਿੱਟਾ ਨਿਕਲੂਗਾ, ਜਿਹੜਾ ਹੈ ਕਿ ਮਾਮਲੇ ਦੇ ਵਿੱਚ ਕੀ ਕੁਝ ਸਿੱਟਾ ਨਿਕਲਦਾ ਹੈ, ਉਹ ਆਉਣ ਵਾਲਾ ਸਮੇਂ ਦੱਸੇਗਾ। ਤੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹ ਜਿਹੜੇ ਨੌਜਵਾਨ ਹੈ ਜਿਨ੍ਹਾਂ ਨੇ ਹਮਲਾ ਕੀਤਾ ਘਰ ਉੱਤੇ, ਉਹਨਾਂ ਦੇ ਉੱਤੇ ਕੀ ਕਾਰਵਾਈ ਕਰਦੀ ਹੈ।
ਸਰ, ਇੱਕ ਲੜਾਈ ਝਗੜਾ ਹੋਇਆ ਅਮਰਪੁਰੇ 'ਚ, ਕੀ ਮਾਮਲਾ ਹੈ?
ਕੱਲ੍ਹ ਸਾਨੂੰ ਕੰਟਰੋਲ ਰੂਮ ਤੋਂ ਇੱਕ ਮੈਸੇਜ ਆਇਆ ਸੀ ਕਿ ਅਮਰਪੁਰੇ ਦੇ ਵਿੱਚ ਦੋ ਪਰਿਵਾਰ, ਇੱਕ ਪਰਿਵਾਰ ਹੈਗਾ ਸਾਂਝਾ, ਉਹਨਾਂ ਦਾ ਕੋਈ ਵਿਆਹ ਦਾ ਫੰਕਸ਼ਨ ਸੀ, ਉੱਥੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ।
ਜੀ। ਜੀ ਸਰ, ਜਾਂਚ ਕੀਤੀ ਜਾ ਰਹੀ ਹੈ?
ਹਾਂਜੀ।
ਕਿਹਾ ਜਾ ਰਿਹਾ ਕਿ ਕੁੜੀ ਦਾ ਆਰੋਪ ਇਹ ਹੈ ਕਿ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲੜਾਈ ਝਗੜਾ ਹੋਇਆ, ਫਰੈਂਡਸ਼ਿਪ ਦਾ ਕੋਈ ਮਾਮਲਾ ਕਹਿ ਰਹੇ ਨੇ।
ਹਾਂਜੀ, ਬਿਲਕੁਲ। ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਜੀ। ਦੋਨੇ ਆ ਮਤਲਬ ਸਾਂਢੂ ਸੀਗੇ ਆਪਸ ਦੇ ਵਿੱਚ ਤੇ ਪਰਿਵਾਰਕ ਉਹਨਾਂ ਦਾ ਫੰਕਸ਼ਨ ਸੀਗਾ, ਉੱਥੇ ਕੋਈ ਡਾਂਸ ਕਰਦੇ ਵੇਲੇ ਇਹਨਾਂ ਦਾ ਆਪਸ 'ਚ ਕੋਈ ਬਹਿਸ ਬਸਈਆ ਹੋਇਆ ਸੀ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਅੱਛਾ ਜੀ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, SMZ news, Ludhiana.